ਮਾਛੀਵਾੜਾ ਇਲਾਕੇ ਵਿੱਚ ਸਰਕਾਰ ਦੇ ਸਿਹਤ ਸੁਵਿਧਾਵਾਂ ਦੇਣ ਦੇ ਵੱਡੇ ਵੱਡੇ ਦਾਅਵਿਆਂ ਦੀ ਪੋਲ ਉਸ ਸਮੇਂ ਖੁੱਲ੍ਹੀ, ਜਦੋਂ ਸਥਾਨਕ ਸਰਕਾਰੀ ਹਸਪਤਾਲ ਵਿੱਚ ਇੱਕ ਗਰੀਬ ਗਰਭਵਤੀ ਦੇ ਜਣੇਪੇ ਲਈ ਇਹ ਕਹਿ ਕੇ ਜਵਾਬ ਦੇ ਦਿੱਤਾ ਗਿਆ ਕਿ ਇੱਥੇ ਡਾਕਟਰ ਮੌਜੂਦ ਨਹੀਂ ਅਤੇ ਪਤੀ ਨੂੰ ਆਪਣੀ ਪਤਨੀ ਦਾ ਪ੍ਰਾਈਵੇਟ ਹਸਪਤਾਲ ਵਿੱਚ ਇਲਾਜ ਕਰਵਾਉਣ ਲਈ ਬਾਜ਼ਾਰ ਵਿੱਚੋਂ ਭੀਖ ਮੰਗਣੀ ਪਈ। ਮਾਛੀਵਾੜਾ ਵਿਖੇ ਝੁੱਗੀ ਬਣਾ ਕੇ ਰਹਿੰਦੇ ਅਭਿਸ਼ੇਕ ਨੇ ਦੱਸਿਆ ਕਿ ਉਸ ਦੀ ਪਤਨੀ ਪਾਇਲ, ਉਮਰ ਵੀਹ ਸਾਲ, ਵਾਸੀ ਬਲੀ ਬੇਗ ਗਰਭਵਤੀ ਸੀ, ਜਿਸ ਦੇ ਜਦੋਂ ਜਣੇਪੇ ਦੀਆਂ ਦਰਦਾਂ ਛਿੜੀਆਂ ਤਾਂ ਉਸ ਨੂੰ ਇਲਾਜ ਲਈ ਮਾਛੀਵਾੜਾ ਸਰਕਾਰੀ ਹਸਪਤਾਲ ਲੈ ਗਿਆ। ਉੱਥੇ ਮੌਜੂਦ ਨਰਸਾਂ ਵੱਲੋਂ ਉਸ ਦੀ ਪਤਨੀ ਨੂੰ ਦਾਖਲ ਕਰ ਲਿਆ ਗਿਆ ਅਤੇ ਇਲਾਜ ਸ਼ੁਰੂ ਕਰ ਦਿੱਤਾ। ਕੁਝ ਸਮੇਂ ਬਾਅਦ ਜਦੋਂ ਉਸ ਦੀ ਪਤਨੀ ਦੇ ਦਰਦਾਂ ਜ਼ਿਆਦਾ ਸ਼ੁਰੂ ਹੋ ਗਈਆਂ ਤਾਂ ਡਿਊਟੀ ਤੇ ਤੈਨਾਤ ਨਰਸਾਂ ਨੇ ਜਵਾਬ ਦੇ ਦਿੱਤਾ ਕਿ ਇਸ ਸਮੇਂ ਸਰਕਾਰੀ ਹਸਪਤਾਲ ਵਿੱਚ ਕੋਈ ਡਾਕਟਰ ਨਹੀਂ ਹੈ, ਉਹ ਆਪਣੀ ਪਤਨੀ ਨੂੰ ਇਲਾਜ ਲਈ ਲੁਧਿਆਣਾ ਸਰਕਾਰੀ ਹਸਪਤਾਲ ਲੈ ਜਾਵੇ। ਅਭਿਸ਼ੇਕ ਨੇ ਦੱਸਿਆ ਕਿ ਉਸਨੇ ਬੜੀ ਮੁਸ਼ਕਲ ਨਾਲ ਆਪਣੀ ਪਤਨੀ ਨੂੰ ਸਰਕਾਰੀ ਹਸਪਤਾਲ ਤੋਂ ਸ਼ਹਿਰ ਦੇ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਲੈ ਕੇ ਗਿਆ, ਜਿੱਥੇ ਉਸ ਦਾ ਡਾਕਟਰਾਂ ਨੇ ਇਲਾਜ ਕੀਤਾ ਅਤੇ ਪੰਦਰਾਂ ਹਜ਼ਾਰ ਰੁਪਏ ਖਰਚਾ ਦੱਸਿਆ। ਅਭਿਸ਼ੇਕ ਨੇ ਦੱਸਿਆ ਕਿ ਉਹ ਬੇਹੱਦ ਗਰੀਬ ਹੈ ਅਤੇ ਮਜ਼ਦੂਰੀ ਕਰਦਾ ਹੈ। ਉਸ ਕੋਲ ਪੰਦਰਾਂ ਹਜ਼ਾਰ ਰੁਪਏ ਮੌਜੂਦ ਨਹੀਂ ਸਨ। ਇਲਾਜ ਦੇ ਪੰਦਰਾਂ ਹਜ਼ਾਰ ਰੁਪਏ ਇਕੱਤਰ ਕਰਨ ਲਈ ਉਹ ਬਾਜ਼ਾਰਾਂ 'ਚੋਂ ਡਾਕਟਰੀ ਦਵਾਈਆਂ ਦੀਆਂ ਪਰਚੀਆਂ ਤੇ ਬਿੱਲ ਦਿਖਾ ਕੇ ਉਸਨੇ ਭੀਖ ਮੰਗਣੀ ਸ਼ੁਰੂ ਕਰ ਦਿੱਤੀ ਅਤੇ ਕੁਝ ਪੈਸੇ ਇਕੱਠੇ ਕੀਤੇ। ਸਰਕਾਰੀ ਹਸਪਤਾਲਾਂ ਵਿੱਚ ਗਰੀਬਾਂ ਦਾ ਇਲਾਜ ਨਾ ਹੋਣ ਕਾਰਨ ਅੱਜ ਇਸ ਗਰੀਬ ਵਿਅਕਤੀ ਨੂੰ ਆਪਣੀ ਪਤਨੀ ਦੇ ਇਲਾਜ ਲਈ ਭੀਖ ਮੰਗਣ ਲਈ ਮਜਬੂਰ ਹੋਣਾ ਪਿਆ, ਜੋ ਕਿ ਸਰਕਾਰ ਤੇ ਸਿਹਤ ਵਿਭਾਗ ਦੇ ਮੂੰਹ ਤੇ ਵੱਡੀ ਚਪੇੜ ਤੋਂ ਘੱਟ ਨਹੀਂ। ਜੇਕਰ ਇਸ ਗਰੀਬ ਗਰਭਵਤੀ ਦਾ ਸਰਕਾਰੀ ਹਸਪਤਾਲ ਵਿੱਚ ਇਲਾਜ ਹੋ ਜਾਂਦਾ ਤਾਂ ਅੱਜ ਉਸ ਨੂੰ ਭੀਖ ਨਾ ਮੰਗਣੀ ਪੈਂਦੀ। ਇਸ ਸੰਬੰਧੀ ਜਦੋਂ ਸੀਨੀਅਰ ਮੈਡੀਕਲ ਅਫਸਰ ਡਾਕਟਰ ਜਸਦੇਵ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਨ੍ਹਾਂ ਕਿਹਾ ਕਿ ਚੌਦਾਂ ਅਗਸਤ ਨੂੰ ਪਾਇਲ ਨਾਮਕ ਗਰਭਵਤੀ ਔਰਤ ਹਸਪਤਾਲ ਵਿੱਚ ਇਲਾਜ ਲਈ ਦਾਖਲ ਹੋਈ ਸੀ ਅਤੇ ਰਿਕਾਰਡ ਮੁਤਾਬਕ ਉਸ ਦਾ ਬਲੱਡ ਪ੍ਰੈਸ਼ਰ ਹਾਈ ਸੀ। ਉਨ੍ਹਾਂ ਕਿਹਾ ਕਿ ਮਾਛੀਵਾੜਾ ਹਸਪਤਾਲ ਵਿੱਚ ਮੌਜੂਦ ਗਾਇਨੀ ਡਾਕਟਰ ਆਪਣੀ ਨੌਕਰੀ ਛੱਡ ਚੁੱਕੇ ਹਨ, ਜਿਸ ਕਾਰਨ ਪਿਛਲੇ ਪੰਜ ਤੋਂ ਛੇ ਮਹੀਨਿਆਂ ਤੋਂ ਇਹ ਸਮੱਸਿਆ ਆ ਰਹੀ ਹੈ। ਉਨ੍ਹਾਂ ਕਿਹਾ ਕਿ ਜੇਕਰ ਡਿਲੀਵਰੀ ਦਾ ਨਾਰਮਲ ਕੇਸ ਹੋਵੇ ਤਾਂ ਨਰਸਾਂ ਉਸ ਨੂੰ ਹੱਲ ਕਰ ਲੈਂਦੀਆਂ ਹਨ। ਪਰ ਜੇਕਰ ਮਰੀਜ਼ ਦੀ ਹਾਲਤ ਠੀਕ ਨਾ ਹੋਵੇ ਤਾਂ ਉਸ ਨੂੰ ਲੁਧਿਆਣਾ ਸਰਕਾਰੀ ਹਸਪਤਾਲ ਲਈ ਰੈਫਰ ਕਰ ਦਿੱਤਾ ਜਾਂਦਾ ਹੈ। ਐਸਐਮਓ ਨੇ ਕਿਹਾ ਕਿ ਇੱਥੇ ਗਾਇਨੀ ਡਾਕਟਰ ਤਾਇਨਾਤ ਕਰਨ ਲਈ ਸਿਹਤ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ ਹੈ। ਉੱਥੇ ਹੀ ਅਕਾਲੀ ਦਲ ਦੇ ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਨੇ ਪੰਜਾਬ ਸਰਕਾਰ ਦੇ ਹੈਲਥ ਡਿਪਾਰਟਮੈਂਟ ਦੇ ਦਾਅਵਿਆਂ ਦੀ ਪੋਲ ਖੋਲ੍ਹਦੇ ਹੋਏ ਵੱਡੇ ਖੁਲਾਸੇ ਕੀਤੇ।
ये मछुआड़ा के है, अभिषेक नाम है मेरा जी। मेरे घर वाले से दवाई लेने वास्ते मांगा था मैं।
क्या हुआ क्या?
मेरी जी, सरकारी में तीन बजे रात तक गया था। सरकारी वाले कहते, पहले क्या पहले क्या गए, इसको अभी नहीं होगा। दर्द चलने लग गया, फिर भी क्या फुल दर्द चल रहे, फिर भी कहते अभी नहीं होना। फिर क्या टीका ला के देख लिया, फिर बच्चेदानी का मुंह नहीं खिलाएगा। फिर कहते कहते नहीं, उरे कोई डॉक्टर नहीं हैगा।
ਕਿ ਅਗਰ ਤੁਸੀਂ ਪ੍ਰਾਈਵੇਟ ਤੇ ਜਾਓ, ਨਹੀਂ ਤਾਂ ਪਹਿਲੇ ਕਿਹਾ ਕਿ ਲੁਧਿਆਣਾ ਦਾ ਲਿਖ ਕੇ।
ਕਿਹੜੇ ਹਸਪੀਟਲ ਗਏ ਸੀ ਤੁਸੀਂ?
ਸਰਕਾਰੀ ਮਾਛੀਵਾੜਾ ਜੀ।
ਮਾਛੀਵਾੜਾ।
ਹਾਂਜੀ।
ਅੱਛਾ, ਫਿਰ ਕੀ ਹੋਇਆ?
फिर क्या वीर जी, उन्होंने लुधियाना का लिखता महाराज, जब कल्ला बंदा मैं कैसे जाता मच्छुआड़ा मच्छुआड़ा में ना तो मेरे पास में कोई गाड़ी ना घोड़ा। बेचारे वो रेड़ी वाली जो साइकिल वाली है वो थी, वो भी बेच दी मैंने मेरे घर वाले के इलाज दे महाराज। पूरे पंद्रह हजार लग गए, सारा कुछ बिक गया, कुछ भी नहीं बचा था अंदर मेरे पास।
पंद्रह हज़ार किस चीज़ पे लगा?
मेरे घर वाले की डिलीवरी आनंद अस्पताल से हुई है। हाँ ये प्राइवेट से नॉर्मल नॉर्म हाँ जी वीर जी, दवाई वास्ते पैसे इकट्ठे कर रहे हैं।
ਪ੍ਰਾਈਵੇਟ ਹਸਪੀਟਲ ਵਿੱਚ? ਹੁਣ ਤੂੰ ਪੈਸੇ ਪੈਸੇ ਇਕੱਠੇ ਕਰ ਰਹੇ ਆ? ਡਿਲੀਵਰੀ ਕਿਵੇਂ ਹੋਈ ਹੈ, ਨਾਰਮਲ ਕਿ?
नॉर्मल हुई है जी महाराज जी।
ਤੇ ਹਸਪੀਟਲ ਵਾਲੇ ਡਾਕਟਰਾਂ ਦਾ ਕੀ ਕਹਿਣਾ ਸੀਗਾ?
वो तो कहते कि डॉक्टर नहीं है उधर।
ਡਾਕਟਰ ਹੈ ਨਹੀਂ ਕਹਿੰਦੇ?
नहीं, डॉक्टर नहीं है, सामने वाला कोई डॉक्टर नहीं है, लुधियाने जाओ।
Doctor Jasdev Singh, S M O incharge C S C Machhiwara.
Doctor ਸਾਹਿਬ, ਇੱਕ ਚੌਦਾਂ ਤਰੀਕ ਦਾ ਕੇਸ ਆਇਆ ਸੀ ਰਾਤੀ ਡਿਲੀਵਰੀ ਲਈ। ਉਹਨਾਂ ਦਾ ਕਹਿਣਾ ਵਾ ਵੀ ਉਹ ਕੋਈ ਉਹਨਾਂ ਨੇ ਖਿਆਲ ਨਹੀਂ ਰੱਖਿਆ, ਇੱਥੇ ਸਾਨੂੰ ਕੋਆਪਰੇਟ ਨਹੀਂ ਕੀਤਾ, ਵੀ ਟਰਾਂਸਫਰ ਹੋਰ ਗਾਹਾਂ ਕਿਸੇ ਉਹ 'ਚ ਕਰਤਾ, ਹੋਸਪਿਟਲ 'ਚ ਰੈਫਰ ਕਰਤਾ। ਕੀ ਹੈ?
ਹਾਂ, ਇਹਦੇ ਬਾਰੇ ਮੈਂ ਐਜ਼ ਪਰ ਰਿਕਾਰਡ ਸਾਡੇ ਸਟਾਫ ਨਰਸ ਔਨ ਡਿਊਟੀ ਜਿਹੜੇ ਉਸ ਟਾਈਮ ਸੀਗੇ, ਉਹ ਹੁਣ ਵੀ ਡਿਊਟੀ 'ਤੇ ਮੌਜੂਦ ਨੇ, ਉਹਨਾਂ ਤੋਂ ਐਜ਼ ਪਰ ਰਿਕਾਰਡ ਜਿਹੜਾ ਸਾਰਾ ਵੈਰੀਫਾਈ ਕੀਤਾ ਹੈਗਾ। ਇਹਦੇ ਵਿੱਚ ਜਿਹੜਾ ਕੇਸ ਇਹ ਹੈਗਾ ਪੈਲ ਵਾਈਫ ਆਫ ਅਭਿਸ਼ੇਕ ਸਾਨੀ, ਇਹ ਮਤਲਬ ਕਿ ਫੁੱਲ ਟਰਮ ਪ੍ਰੈਗਨੈਂਸੀ ਦੇ ਨਾਲ ਆਇਆ ਸੀ ਵਿਦ ਹਾਈਪਰਟੈਂਸ਼ਨ, ਕਿਉਂਕਿ ਇਹਨੂੰ ਮੈਂ ਇੱਥੇ ਦੱਸਣਾ ਚਾਹਾਂਗਾ ਵੀ ਇਹਦਾ ਬੀ ਪੀ ਜਿਹੜਾ ਹੈਗਾ ਇੱਕ ਸੌ ਤਿੰਨ ਓਬਲੀਕ ਇੱਕ ਸੌ ਸੱਤ, ਇਹਨੂੰ ਹਾਈਪਰਟੈਂਸਿਵ ਹੈ, ਹਾਈ ਰਿਸਕ ਪ੍ਰੈਗਨੈਂਸੀ ਦਾ ਕੇਸ ਸੀਗਾ। ਦੂਸਰਾ ਪੁਆਇੰਟ ਇਹ ਹੈ ਵੀ ਇੱਥੇ ਜਿਹੜੀ ਹੈਗੀ ਆ ਸਾਡੇ ਕੋਲ, ਅਸੀਂ ਆਪਣੇ ਡਿਪਾਰਟਮੈਂਟ ਨੂੰ ਵੀ ਸੂਚਿਤ ਕੀਤਾ ਹੋਇਆ ਹੈ, ਉੱਚ ਅਧਿਕਾਰੀਆਂ ਨੂੰ ਵੀ, ਕੋਈ ਗਾਇਨੀ ਸਪੈਸ਼ਲਿਸਟ ਨਹੀਂ ਹੈ। ਜੋ ਪਹਿਲਾਂ ਡਾਕਟਰ ਇੱਕ ਗਾਇਨੀ ਸਪੈਸ਼ਲਿਸਟ ਸੀ, ਉਹ ਰਿਜ਼ਾਈਨ ਕਰ ਚੁੱਕੇ ਨੇ। ਅਸੀਂ ਹਰੇਕ ਮਹੀਨੇ ਆਪਣੀ ਰਿਪੋਰਟ ਦੇ ਵਿੱਚ ਹਾਇਰ ਅਥਾਰਟੀ ਨੂੰ ਦੱਸਦੇ ਹੈਗੇ ਹਾਂ, ਅਤੇ ਗਾਇਨੀ ਸਪੈਸ਼ਲਿਸਟ ਨਾ ਹੋਣ ਕਰਕੇ ਜਿਹੜੇ ਨੋਰਮਲ ਕੇਸ ਨੇ ਡਿਲੀਵਰੀ ਦੇ, ਉਹ ਸਾਡੇ ਸਟਾਫ ਨਰਸ ਔਨ ਡਿਊਟੀ ਜਿਹੜੇ ਉਹ ਹੈਂਡਲ ਕਰ ਲੈਂਦੇ ਨੇ। ਬਟ ਇਸ ਕੇਸ ਦੇ ਵਿੱਚ ਜਿਹੜਾ ਹੈਗਾ, ਕਿਉਂਕਿ ਇਹਦਾ ਬੀ ਪੀ ਜ਼ਿਆਦਾ ਹੈ, ਇਹ ਹਾਈ ਰਿਸਕ ਕੇਸ ਦੇ ਵਿੱਚ ਆਉਂਦਾ ਹੈ, ਇਹਦੇ ਵਿੱਚ ਰਿਸਕ ਫੈਕਟਰ ਵੀ, ਉਸ ਨੂੰ ਮੁੱਖ ਰੱਖਦੇ ਹੋਏ ਇਹ ਸਾਡੇ ਸਟਾਫ ਨਰਸ ਔਨ ਡਿਊਟੀ ਨੇ ਜਿਹੜੇ ਹੈਗੇ, ਉਹਨਾਂ ਨੇ ਬਕਾਇਦਾ ਐਜ਼ ਪਰ ਰਿਕਾਰਡ ਨੋਟਡ ਹੈ, ਉਹ ਅਸੀਂ ਫਿਰ ਹਾਇਰ ਸੈਂਟਰ ਜਿਹੜਾ ਹੈਗਾ ਸਾਡਾ ਸਿਵਲ ਹਸਪੀਟਲ ਲੁਧਿਆਣੇ ਰੈਫਰ ਕਰਦੇ ਹਾਂ। ਉਹ ਬਕਾਇਦਾ ਰੈਫਰ ਸਲਿੱਪ ਬਣਾ ਕੇ, ਸਾਰਾ ਰਿਕਾਰਡ ਉਹਦੇ ਵਿੱਚ ਸਲਿੱਪ 'ਤੇ ਲਿਖ ਕੇ, ਪੇਸ਼ੈਂਟ ਦੇ ਅਟੈਂਡੈਂਟ ਨੂੰ ਐਡਵਾਈਜ਼ ਕਰਕੇ, ਗਾਈਡ ਕਰਕੇ, ਸਲਿੱਪ ਦੇ ਕੇ ਇੱਥੋਂ ਰੈਫਰ ਕੀਤਾ ਗਿਆ to the civil hospital Ludhiana.
Doctor Sahib, gynae ਦੀ ਗੱਲ ਕਰੀਏ ਡਾ- ਤਾਂ ਡਾਕਟਰ ਕਿੰਨੀ ਦੇਰ ਤੋਂ ਨੇ ਜਿਹੜੇ ਉਹ ਇੱਥੇ ਨਹੀਂ ਹੈਗੇ?
ਇਹ ਤਕਰੀਬਨ ਪੰਜ ਛੇ ਕੁ ਮਹੀਨੇ ਹੋ ਗਏ ਹੈਗੇ ਆ। ਉਹ ਸਾਡੇ ਕੋਲ ਗਾਇਨੀ ਸਪੈਸ਼ਲਿਸਟ ਜਿਹੜੇ ਸੀਗੇ, ਉਹ ਰਿਜ਼ਾਈਨ ਕਰਤਾ ਉਹਨਾਂ ਨੇ ਆਪਣੀ ਵਿਲਿੰਗ, ਕੋਈ ਫੈਮਿਲੀ ਇਸ਼ੂ ਹੋਣ ਕਰਕੇ। ਅਸੀਂ ਉਹਦੇ ਰਿਗਾਰਡਿੰਗ ਜਿਹੜਾ ਹੈਗਾ ਆਪਣੇ ਡਿਪਾਰਟਮੈਂਟ ਨੂੰ ਕਿਸੇ ਹੋਰ ਡਾਕਟਰ ਦੀ ਡਿਊਟੀ ਲਗਾਉਣ ਵਾਸਤੇ ਰੂਟੀਨ ਦੇ ਵਿੱਚ ਲਿਖਦੇ ਰਹਿੰਦੇ ਹੈਗੇ ਹਾਂ ਅਤੇ ਹੁਣ ਵੀ ਅਸੀਂ ਆਸ ਕਰਦੇ ਹਾਂ ਵੀ ਸਾਡੇ ਜਿਹੜੇ ਹਾਇਰ ਡਿਪਾਰਟਮੈਂਟ ਹੈਗਾ, ਉਹ ਇਸ ਇਲਾਕੇ ਦੀ ਲੋੜ ਨੂੰ ਮੁੱਖ ਰੱਖਦੇ ਹੋਏ ਕਿਸੇ ਹੋਰ ਜਿਹੜੇ ਹੈਗਾ ਸੰਸਥਾ ਤੋਂ ਜਾਂ ਇੱਥੇ ਪੱਕੇ ਤੌਰ 'ਤੇ ਜਿਹੜਾ ਗਾਇਨੀ ਸਪੈਸ਼ਲਿਸਟ ਅਪੁਆਇੰਟ ਕਰ ਦੇਣ, ਤਾਂ ਇਹ ਲੋਕਾਂ ਦੀ ਸਹੂਲਤ ਵਾਸਤੇ ਜਾਂ ਇਸ ਸੰਸਥਾ ਦੀ ਸਹੂਲਤ ਵਾਸਤੇ ਬਹੁਤ ਅੱਛਾ ਹੋਵੇਗਾ।
ਡਾਕਟਰ ਸਾਹਿਬ, ਜੇ ਗੱਲ ਕਰੀਏ ਹਸਪੀਟਲ ਮਾਛੀਵਾੜਾ ਕਿੰਨਾ ਏਰੀਆ ਕਵਰ ਕਰ ਰਿਹਾ ਜਿਹੜਾ ਹੈਗਾ?
ਇਹ ਤਕਰੀਬਨ ਸਾਡੇ ਕੋਲ ਇੱਕ ਸੌ ਚੌਂਤੀ ਪਿੰਡ ਨੇ, ਪਲੱਸ ਅਰਬਨ ਏਰੀਆ ਹੈਗਾ, ਅਤੇ ਉਹ ਸਾਰਿਆਂ ਨੂੰ ਇਹ ਆਪਾਂ ਹੈਂਡਲ ਕਰਦੇ ਹਾਂ। ਬਾਕੀ ਸਾਡੇ ਕੋਲ ਜਿੰਨਾ ਸਟਾਫ ਹੈ, ਚਾਹੇ ਉਹ ਮੈਨ ਪਾਵਰ ਘੱਟ ਹੈ, ਬਟ ਘੱਟ ਹੋਣ ਦੇ ਬਾਵਜੂਦ ਅਸੀਂ ਜਿਹੜੀ ਹੈਗੀ ਆ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਣ ਦੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਔਰ ਕਰਦੇ ਰਹਾਂਗੇ।
ਦੇਖੋ, ਇੱਕ ਬੜੀ ਮੰਦਭਾਗੀ ਜੇ ਮੈਂ ਗੱਲ ਕਹਾਂ ਵੀ ਸਮਰਾਲੇ ਸ਼ਹਿਰ ਦੇ ਵਿੱਚ ਇੱਕ ਬੰਦਾ ਭੀਖ ਮੰਗ ਰਿਹਾ ਸੀ ਵੀ ਉਹਨੇ ਆਪਣੀ ਘਰ ਵਾਲੀ ਦਾ ਉਹਦੇ ਬੱਚਾ ਹੋਇਆ ਸੀ ਅਤੇ ਪ੍ਰਾਈਵੇਟ ਹੋਸਪਿਟਲ ਤੋਂ ਉਹਨੂੰ ਡਿਲੀਵਰੀ ਕਰਾਉਣੀ ਪਈ। ਉਸ ਵਾਸਤੇ ਉਹਦੇ ਕੋਲ ਪੈਸੇ ਨਹੀਂ ਸੀ ਅਤੇ ਉਹ ਵਿਚਾਰਾ ਦ ਦੁਕਾਨਾਂ ਦੇ ਉੱਤੇ ਭੀਖ ਮੰਗ ਕੇ ਆਪਣੇ ਪੈਸੇ ਪੂਰੇ ਕਰ ਰਿਹਾ। ਦੇਖੋ, ਇੱਕ ਪਾਸੇ ਪੰਜਾਬ ਸਰਕਾਰ ਦਾਅਵੇ ਕਰਦੀ ਆ ਵੀ ਸਾਡੇ ਕੋਲ ਮੁਹੱਲਾ ਕਲੀਨਿਕ ਖੁੱਲ੍ਹ ਗਏ, ਸਾਡੇ ਕੋਲ ਡਾਕਟਰ ਬਹੁਤ ਹੋ ਗਏ, ਜਿੱਥੇ ਕਿ ਅਸਲੀਅਤ ਕੀ ਆ, ਇਹ ਜਿਹੜਾ ਸੱਜਣ ਪੈਸੇ ਮੰਗ ਰਿਹਾ ਸੀ ਉਹ ਮਾਛੀਵਾੜਾ ਦਾ ਮਾਛੀਵਾੜੇ ਦੇ ਪਿੰਡਾਂ 'ਚੋਂ ਬਿਲੋਂਗ ਕਰਦਾ। ਮਾਛੀਵਾੜਾ ਜਿਹੜਾ ਸਾਡਾ ਸਿਵਲ ਹੋਸਪਿਟਲ ਆ, ਉੱਥੇ ਦੀ ਜਿਹੜੀ ਹਾਲਾਤ ਇਸ ਟਾਈਮ ਇਹ ਨੇ ਵੀ ਉੱਥੇ ਛੇ ਡਾਕਟਰਾਂ ਦੀ ਜਗ੍ਹਾ ਅਤੇ ਪੱਕੇ ਤੌਰ 'ਤੇ ਇੱਕ ਡਾਕਟਰ ਉੱਥੇ ਬਹਿੰਦੇ ਨੇ ਔਨ ਡਿਊਟੀ ਅਤੇ ਬਾਕੀ ਕੇਵਲ ਡਿਊਟੀ ਲਾਉਣ ਟਾਈਮ ਟੂ ਟਾਈਮ ਜਿਹਦੀ ਲੋੜ ਪੈਂਦੀ ਉਹਨੂੰ ਬੁਲਾ ਲੈਂਦੇ ਆ, ਅਤੇ ਨੌ ਨਰਸਾਂ ਦੀ ਜਗ੍ਹਾ ਆ ਜਿਹਦੇ ਵਿੱਚੋਂ ਦੋ ਨਰਸਾਂ ਪੱਕੀਆਂ ਨੇ ਅਤੇ ਬਾਕੀ ਜਦੋਂ ਲੋੜ ਆ ਉਸ ਮੁਤਾਬਕ ਸੱਦਦੇ। ਇਹ ਹਾਲਾਤ ਨੇ ਅਤੇ ਖੁਦ ਜੇ ਮੈਂ ਕਹਾਂ ਵੀ ਉੱਥੇ ਆਪਣਾ ਸਟਾਫ ਅਤੇ ਐਸ ਐਮ ਓ ਸਾਹਿਬ ਮੰਨਦੇ ਨੇ ਵੀ ਸਾਡੇ ਕੋਲ ਕੋਈ ਗਾਇਨੀ ਸਪੈਸ਼ਲਿਸਟ ਹੈ ਨਹੀਂ। ਪਿਛਲੇ ਤਕਰੀਬਨ ਤਕਰੀਬਨ ਛੇ ਮਹੀਨਿਆਂ ਤੋਂ ਇਹ ਹਸਪਤਾਲ ਇੱਕ ਸੌ ਚੌਂਤੀ ਪਿੰਡ ਅਤੇ ਮਾਛੀਵਾੜਾ ਸ਼ਹਿਰ ਨੂੰ ਕਵਰ ਕਰਦਾ। ਦੇਖੋ, ਇਹ ਹਾਲਾਤ ਕੀ ਬਣੇ ਨੇ, ਇੱਕ ਗਰੀਬ ਬੰਦਾ ਕਿਸੇ ਹਸਪਤਾਲ ਇਲਾਜ ਕਰਾਉਣ ਜਾਂਦਾ ਅਤੇ ਡਾਕਟਰ ਸਾਹਿਬ ਇਹ ਕਹਿ ਰਹੇ ਨੇ ਵੀ ਸਟਾਫ ਨਰਸ ਸਾਡੇ ਜਿਹੜੇ ਨੇ ਉਹ ਡਿਲੀਵਰੀਆਂ ਕਰਦੇ ਨੇ, ਜਦੋਂ ਕੋਈ ਕ੍ਰਿਟੀਕਲ ਕੇਸ ਹੁੰਦਾ ਫਿਰ ਸਾਨੂੰ ਡਾਕਟਰ ਦੀ ਲੋੜ ਪੈਂਦੀ ਆ। ਬਲਕਿ ਚਾਹੀਦਾ ਕੀ ਆ ਵੀ ਕੋਈ ਵੀ ਪ੍ਰੈਗਨੈਂਸੀ ਕੋਈ ਵੀ ਕੁਛ ਹੁੰਦਾ ਉੱਥੇ ਡਾਕਟਰ ਮੌਜੂਦ ਚਾਹੀਦਾ ਮੌਕੇ 'ਤੇ। ਜੇ ਕੋਈ ਅਣਸੁਖਾਵੀਂ ਘਟਨਾ ਹੁੰਦੀ ਤਾਂ ਜ਼ਿੰਮੇਵਾਰ ਕੌਣ ਆ? ਪੰਜਾਬ ਸਰਕਾਰ ਦੇ ਫੋਕੇ ਦਾਅਵੇ ਨੇ, ਇਹ ਕਹੀ ਜਾਂਦੀ ਆ ਵੀ ਅਸੀਂ ਮੈਂ ਜਿਹੜਾ ਹੈਗਾ ਇਸ ਲਾਈਨ ਦੇ ਹੈਲਥ ਦੇ ਵਿੱਚ ਬੜੀ ਇੰਪਰੂਵਮੈਂਟ ਕਰਤੀ, ਪਰ ਅਸਲੀਅਤ ਇਹ ਨੇ ਵੀ ਇਹਨਾਂ ਨੇ ਕੇਵਲ ਭੰਡੀ ਪ੍ਰਚਾਰ ਕੀਤਾ, ਕੇਵਲ ਪੋਸਟਰਾਂ 'ਤੇ ਪ੍ਰਚਾਰ ਕੀਤਾ ਅਤੇ ਮੌਜੂਦਾ ਹਾਲਾਤ ਨੇ ਵੀ ਹਰ ਰੋਜ਼ ਜਿਹੜਾ ਸਾਡਾ ਉੱਥੇ ਸਿਵਲ ਹਸਪਤਾਲ ਸਮਰਾਲਾ ਆ, ਮਾਛੀਵਾੜਾ ਅਤੇ ਸਮਰਾਲਾ ਦੋਨੇ ਜੇ ਮੈਂ ਕਹਾਂ ਇਸ ਹਲਕੇ ਦੇ ਵਿੱਚ ਪੈਂਦੇ ਨੇ, ਅਤੇ ਉੱਥੋਂ ਜਿਹੜੇ ਰੈਫਰ ਹੁੰਦੇ ਨੇ ਪ੍ਰਾਈਵੇਟ ਹਸਪਤਾਲਾਂ ਨੂੰ, ਜਾਂ ਜੇ ਲੁਧਿਆਣੇ ਵੀ ਕਰਨਗੇ ਤਾਂ ਕਿਹਦੀ ਸ਼ਮਤਾ ਹੁੰਦੀ? ਅੱਜ ਐਮਰਜੈਂਸੀ 'ਚ ਉਹ ਆਪ ਮੰਨਦੇ ਨੇ ਵੀ ਕ੍ਰਿਟੀਕਲ ਕੇਸ ਸੀ, ਬੰਦਾ ਲੁਧਿਆਣੇ ਜਾਊ ਕਿ ਮੌਕੇ 'ਤੇ ਇਲਾਜ ਕਰਾਊ? ਅਤੇ ਇਹ ਜ਼ਿੰਮੇਵਾਰੀ ਕਿਹਦੀ ਬਣਦੀ ਆ? ਸਰਾਸਰੇ ਸਰਕਾਰ ਇੱਥੇ ਕਸੂਰਵਾਰ ਆ, ਪ੍ਰਸ਼ਾਸਨ ਇੱਥੇ ਕਸੂਰਵਾਰ ਆ। ਅਤੇ ਇੱਥੇ ਤੱਕ ਸੁਣਨ ਨੂੰ ਮਿਲਿਆ ਵੀ ਮਾਛੀਵਾੜਾ ਸ਼ਹਿਰ ਦੇ ਵਿੱਚ ਕਈ ਤਾਂ ਕਈ ਧਨਾੜ ਬੰਦਿਆਂ ਦੇ ਆਪਣੇ ਹਸਪਤਾਲ ਨੇ ਜਿਨ੍ਹਾਂ ਦੇ ਵਿੱਚ ਇਹ ਪੇਸ਼ੈਂਟ ਰੈਫਰ ਕੀਤੇ ਜਾਂਦੇ ਨੇ ਅਤੇ ਉਹਨਾਂ ਨੂੰ ਮੋਟਾ ਮੁਨਾਫਾ ਦਿੱਤਾ ਜਾਂਦਾ। ਇਹ ਬਹੁਤ ਵੱਡਾ ਨੈਕਸਸ ਆ ਜਿਹਦੀ ਜਾਂਚ ਹੋਣੀ ਚਾਹੀਦੀ ਆ, ਪੜਤਾਲ ਹੋਣੀ ਚਾਹੀਦੀ ਅਤੇ ਕਸੂਰਵਾਰ ਚਾਹੇ ਡਾਕਟਰ ਨੇ, ਨਰਸ ਨੇ ਜਾਂ ਕੋਈ ਪ੍ਰਾਈਵੇਟ ਬੰਦੇ ਨੇ, ਉਹਨਾਂ 'ਤੇ ਬਣਦੀ ਢੁਕਵੀਂ ਕਾਰਵਾਈ ਕਰਨੀ ਚਾਹੀਦੀ। ਸਾਡੇ ਧਿਆਨ 'ਚ ਇਹ ਗੱਲਾਂ ਆਈਆਂ ਨੇ ਵੀ ਪਿਛਲੇ ਸਮੇਂ ਤੋਂ ਵੀ ਜਦੋਂ ਡਾਕਟਰ ਨਹੀਂ ਸੀ ਇਹ ਲੋਕਲ ਰੈਫਰ ਕਰੀ ਜਾਂਦੇ ਸੀ ਕਿਉਂਕਿ ਇਹਨਾਂ ਦਾ ਇੱਕ ਨੈਕਸਸ ਬਣਿਆ ਹੋਇਆ ਉੱਥੇ। ਜੇ ਮੈਂ ਇਹ ਗੱਲ ਤੇ ਮੈਂ ਕਹਿਣ ਤੋਂ ਕੋਈ ਗੁਰੇਜ਼ ਨਹੀਂ ਕਰਦਾ, ਪ੍ਰਾਈਵੇਟ ਹਸਪਤਾਲ ਨਾਲ ਨੈਕਸਸ ਬਣਾ ਕੇ ਤੁਸੀਂ ਇਹ ਦੱਸੋ ਵੀ ਅੱਜ ਹਸਪਤਾਲ ਕਿੰਨੀਆਂ ਡਿਲੀਵਰੀਆਂ ਹਰ ਰੋਜ਼ ਹੋਣਗੀਆਂ। ਸਿਵਲ ਹਸਪਤਾਲ ਗਰੀਬ ਤੇ ਜ਼ਰੂਰਤਮੰਦ ਬੰਦੇ ਜਾਂਦੇ ਆ, ਉਹਨਾਂ ਦੀ ਮੈਡੀਕਲ ਦਾ ਇਹਨਾਂ ਨੂੰ ਇੰਨਾ ਕੁ ਫਿਕਰ ਆ ਵੀ ਛੇ ਮਹੀਨਿਆਂ ਤੋਂ ਕਹਿੰਦੇ ਵੀ ਲਿਖੀ ਜਾਂਦੇ ਆ ਪਰ ਸਰਕਾਰ ਬੰਦਾ ਨਹੀਂ ਦੇ ਰਹੀ। ਪਰ ਇੱਥੇ ਇਹਨਾਂ ਦੀ ਮਨਸ਼ਾ ਦੇ ਵਿੱਚ ਵੀ ਸ਼ੱਕ ਜ਼ਾਹਰ ਕੀਤਾ ਜਾਂਦਾ ਕਿਉਂਕਿ ਇਹ ਜਿਹੜੇ ਉੱਥੇ ਦੇ ਬੰਦੇ ਨੇ ਉਹ ਰੈਫਰ ਉੱਥੇ ਲੋਕਲ ਹਸਪਤਾਲ ਨੂੰ ਕਰੀ ਜਾਂਦੇ। ਜਿਹੜੇ ਗਾਇਨੀ ਉੱਥੇ ਲੋਕਲ ਹਸਪਤਾਲਾਂ ਦੇ ਵਿੱਚ ਜਿਹੜੇ ਬੈਠੇ ਨੇ ਉਹਨਾਂ ਦੇ ਜਿਹੜਾ ਸਿਵਲ ਹਸਪਤਾਲ ਆ ਇਹਨਾਂ ਦੇ ਸਿੱਧੀਆਂ ਤਾਰਾਂ ਆਪਸ ਜੁੜਨਗੀਆਂ। ਇਹਦੀ ਪੂਰਨ ਤੌਰ ਦੇ ਉੱਤੇ ਇਹ ਇਨਕੁਆਇਰੀ ਹੋਣੀ ਚਾਹੀਦੀ ਆ। ਪਿਛਲੇ ਜਿੰਨੇ ਵੀ ਇੱਥੇ ਅੱਜ ਤੱਕ ਡਿਲੀਵਰੀਆਂ ਹੋਈਆਂ ਨੇ ਮਾਛੀਵਾੜਾ ਇਲਾਕੇ ਦੇ ਵਿੱਚ, ਸਾਰਿਆਂ ਦੀ ਪੜਤਾਲ ਕਰਨੀ ਚਾਹੀਦੀ ਆ ਤੇ ਤੁਹਾਨੂੰ ਪਤਾ ਲੱਗੂ ਕਿ ਕਾਫੀ ਵੱਡਾ ਨੈਕਸਸ ਡਾਕਟਰਾਂ ਦਾ, ਮੈਡੀਕਲ ਮਾਫੀਆ ਦਾ ਇੱਥੇ ਚੱਲ ਰਿਹਾ। ਜਾਂਚ ਦਾ ਵਿਸ਼ਾ ਵੀ ਹੈ ਇੱਕ ਤਾਂ। ਦੂਸਰੀ ਗੱਲ, ਆਮ ਬੰਦਾ ਜਿਹੜਾ ਹੁੰਦਾ ਨਾ, ਜਦੋਂ ਤੁਸੀਂ ਇੱਕ ਕ੍ਰਿਟੀਕਲ ਤੁਸੀਂ ਕਹਿ ਕੇ ਉਹਨਾਂ ਨੂੰ ਭੇਜਤਾ, ਬਲਕਿ ਉਹਨਾਂ ਦੀ ਡਿਲੀਵਰੀ ਇੱਕ ਨਾਰਮਲ ਡਿਲੀਵਰੀ ਕੀਤੀ ਗਈ ਹੈ ਕਿਉਂਕਿ ਉੱਥੇ ਮੌਜੂਦਾ ਇੱਕ ਸਪੈਸ਼ਲਿਸਟ ਗਾਇਨੀ ਡਾਕਟਰ ਸੀ ਜਿਨ੍ਹਾਂ ਨੇ ਉਹਨਾਂ ਨੂੰ ਮੌਕੇ 'ਤੇ ਦੇਖ ਲਿਆ। ਤੇ ਕੇਵਲ ਇਹ ਕਹਿ ਦੇਣਾ ਵੀ ਸਾਡੇ ਕੋਲ ਛੇ ਮਹੀਨਿਆਂ ਤੋਂ ਹੈ ਨਹੀਂ, ਜੇ ਇੱਥੇ ਵੀ ਡਾਕਟਰ ਹੁੰਦਾ ਸਰਕਾਰੀ ਹਸਪਤਾਲ ਤਾਂ ਯਕੀਨਨ ਇਹ ਵੀ ਉੱਥੇ ਨਾਰਮਲ ਡਿਲੀਵਰੀ ਹੋ ਸਕਦੀ, ਜਿੱਥੇ ਕਿ ਇਹਨੂੰ ਇਸ਼ੂ ਬਣਾਇਆ ਜਾ ਰਿਹਾ ਹਾਈਪਰ ਟੈਨਸ਼ਨ ਜੀ ਆ ਜੀ ਉਹ ਜੀ, ਬਲਕਿ ਉੱਥੇ ਉਹਨਾਂ ਨੇ ਨਾਰਮਲ ਡਿਲੀਵਰੀ ਕਰਵਾਈ ਆ। ਸੋ ਇਹ ਮੈਂ ਕਹਿਣਾ ਚਾਹੁੰਦਾ ਵੀ ਜੇ ਉੱਥੇ ਡਾਕਟਰ ਮੌਜੂਦ ਹੁੰਦੇ ਤਾਂ ਯਕੀਨਨ ਇਹ ਫੈਸਿਲਿਟੀ ਉਹਨਾਂ ਨੂੰ ਫ੍ਰੀ ਆਫ ਕਾਸਟ ਸਰਕਾਰੀ ਹਸਪਤਾਲ 'ਚ ਮਿਲ ਸਕਦੀ ਸੀ, ਜਿਹੜੀ ਉਹਨਾਂ ਨੂੰ ਪੈਸੇ ਖਰਚ ਕੇ ਪ੍ਰਾਈਵੇਟ ਹਸਪਤਾਲ ਜਾਣਾ।